ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਦਾਸ ਰਵਨੀਤ ਸਿੰਘ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ, ਨੌ ਲੱਖੀ ਪੱਟੀ ਵੱਲੋਂ। ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣਾ ਚੈਨਲ Rana Sandhu yaar punjabi, ਇਹ ਆਪਾਂ ਵੱਖ-ਵੱਖ ਟੌਪਿਕਾਂ ਦੇ ਵਲੋਗ ਆਪਾਂ ਵਧੀਆ ਬਣਾਉਂਦੇ ਆ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਚੰਗੇ ਚੰਗੇ ਵਿਚਾਰ, ਚੰਗਾ ਸੁਣਨ ਨੂੰ ਮਿਲੇ। ਅੱਜ ਦਾ ਆਪਣਾ ਫੇਰ ਵਧੀਆ ਟੌਪਿਕ ਆ ਵੀ ਮੋਬਾਇਲ ਦੇ ਚੰਗੇ ਕਰਮ ਤੇ ਮਾੜੇ ਕਰਮ। ਚੰਗੇ ਕਰਮ ਇਹ ਆ ਵੀ ਮੋਬਾਇਲ ਦੇ ਵੇਖ ਵੇਖੋ ਹੁਣ ਤੁਸੀਂ, ਜੇ ਆਪਾਂ ਵੀਡੀਓ ਕਾਲ ਆਪਾਂ ਹੈ ਨਾ ਵੀਡੀਓ ਕਾਲ, ਜੇ ਕੰਟਰੀ ਆਪਣਾ ਕੋਈ ਪਰਿਵਾਰ ਚੋਂ ਕੋਈ ਯਾਰ ਮਿੱਤਰ, ਕੋਈ ਭੈਣ ਭਰਾ ਬਾਹਰ ਗਿਆ ਹੋਵੇ, ਉਹ ਆਪਾਂ ਵੀਡੀਓ ਕਾਲ ਐਂ ਮਹਿਸੂਸ ਹੁੰਦਾ ਵੀ ਜਿੱਦਾਂ ਆਪਣੇ ਘਰ ਦੇ ਲਾਗੇ ਘਰ ਦੇ ਕਮਰੇ 'ਚ ਹੀ ਬੈਠਾ ਹੁੰਦਾ। ਇੱਕ ਤਾਂ ਆਪਾਂ ਵੀਡੀਓ ਕਾਲ ਕਰ ਸਕਦੇ ਹਾਂ ਵਧੀਆ, ਇੱਕ ਆਪਾਂ ਗੱਲਬਾਤ ਕਰ ਸਕਦੇ ਹਾਂ, ਕੋਈ ਰੱਬ ਨਾ ਕਰੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜੇ ਉੱਥੋਂ ਆਪਾਂ ਗੱਲਬਾਤ ਕਰ ਸਕਦੇ ਹਾਂ ਹੈ ਨਾ। ਮੋਬਾਇਲ ਦੇ ਬੜੇ ਬੈਨੀਫਿਟ ਆ। ਵੇਖੋ ਬਾਕੀ ਹੁਣ ਯੂਟਿਊਬ ਕਿੰਨਾ ਆਪਣਾ ਵਧੀਆ, ਜਿਹੜੀ ਦੋ ਹਜ਼ਾਰ ਅੱਠ ਤੋਂ ਲਾਂਚ ਹੋਈ ਹੈ। ਯੂਟਿਊਬ ਜਿੱਦਾਂ ਆਪਾਂ ਨੂੰ ਕੋਈ ਗਣੀ- ਮੈਥ ਦਾ ਸਵਾਲ ਨਾ ਸਮਝ ਆਵੇ, ਸੋਲਿਊਸ਼ਨ ਆਵੇ, ਕੋਈ ਡਰਾਈਵਰੀ ਸਿੱਖ ਲੈਂਦਾ ਵਾ, ਕੋਈ ਜੇ ਸੀ ਬੀ। ਮੈਂ ਆਪਾਂ ਜਿਹੜੀ ਯੂਟਿਊਬ ਤੋਂ ਬੜਾ ਕੁਝ ਸਿੱਖ ਸਕਦੇ ਹਾਂ, ਬੜਾ ਗਿਆਨ ਇਹਦੇ ਵਿੱਚ। ਜਿੱਦਾਂ ਹੁਣ ਆਪਾਂ ਟੀਚਰ ਗਾਈਡੈਂਸ ਦਿੰਦੇ ਆ ਆਪਾਂ ਨੂੰ, ਜਾਂ ਇੰਜੀਨੀਅਰਿੰਗ ਜਾਂ ਆਈ ਬੀ ਕੋਈ ਵੀ ਆਪਾਂ ਪੁਲਿਸ ਜਾਂ I P S, I S high level ਦਾ ਆਪਾਂ ਜੇ ਕੋਈ ਟੈਸਟ ਕਲੀਅਰ ਕਰਨਾ ਹੋਵੇ, ਉੱਥੇ ਚਲੋ ਆਪਾਂ ਪੰਜ ਛੇ ਘੰਟੇ ਪੜ੍ਹਦੇ ਹਾਂ, ਜੇਕਰ ਦਿਮਾਗ 'ਚੋਂ ਮਿਸਿੰਗ ਹੋ ਜਾਂਦੀ ਆ, ਫਿਰ ਆਪਾਂ ਯੂਟਿਊਬ 'ਤੇ ਉਹਦਾ ਯੂਟਿਊਬ ਸਰਚ ਮਾਰ ਕੇ ਉਹ ਤੋਂ ਆਪਾਂ ਗਿਆਨ ਲੈ ਸਕਦੇ ਹਾਂ ਵੀ ਆਹ ਸਟੱਡੀ ਅੱਜ ਸਕੂਲੇ ਕਰਕੇ ਆਏ ਸੀ, ਆਈ ਬੀ ਟੀ ਕਰਕੇ ਆਏ ਸੀ, ਐਜੂਕੇਸ਼ਨ ਕਰਕੇ ਆਏ ਸੀ, ਉਹ ਘਰੇ ਸਮਝ ਸਕਦੇ ਹਾਂ ਆਪਾਂ। I P S, I S ਵੇਖੋ ਜਿਹੜੇ ਵੱਡੇ ਵੱਡੇ ਆ, ਮੋਬਾਇਲ ਤੋਂ ਹੀ ਮੋਬਾਇਲ ਤੋਂ ਗਿਆਨ ਲੈ ਕੇ ਅਤੇ ਅੱਜ ਕੱਲ੍ਹ ਵੇਖੋ ਹਾਈ ਫਾਈ ਰੈਂਕ ਹੋ ਗਈ। ਜਿੱਦਾਂ ਆਪਣੇ ਪ੍ਰੈਜ਼ੀਡੈਂਟ ਦਰੂਪਦੀ ਮੁਰਮੂ ਵੇਖੋ ਰਾਸ਼ਟਰਪਤੀ ਬਣੇ ਹੈ, ਸੋ ਇਹ ਮਿਡਲ ਕਲਾਸ ਤੋਂ ਵੇਖੋ ਕਿੰਨਾ ਨਾਂ ਬੁਲੰਦੀਆਂ ਤੱਕ ਗਿਆ ਵਾ। ਬਾਕੀ ਇਹ ਆ ਵੀ ਹੁਣ ਆਪਣੇ ਜਿਹੜੇ ਯੰਗ ਮੁੰਡੇ ਆ, ਉਹ ਆ ਗੇਮਾਂ ਖੇਡੀ ਜਾਂਦੇ, ਪੱਬਜੀ ਹੋ ਗਿਆ, ਰੈਂਟੋ ਹੋ ਗਿਆ, ਸਬਵੇ, ਉਹਦੇ 'ਚ ਆਪਣੇ ਸਰੀਰ ਦੇ ਅੱਖਾਂ ਖਰਾਬ ਕਰਨ ਦੇ ਆਪਾਂ ਪੰਜ ਛੇ ਛੇ ਘੰਟੇ। ਹੁਣ ਕਈ ਵੀਡੀਓ ਵੇਖੀ ਦੀਆਂ ਵੀ ਲੋਕਾਂ ਨੇ ਜਿਹੜਾ ਪੱਬਜੀ ਦੇ ਵਿੱਚ ਆਪਣਾ ਲੱਖ ਲੱਖ, ਦੋ ਦੋ ਲੱਖ ਰੁਪਈਆ ਜਿਹੜਾ ਅਕਾਊਂਟ ਆਪਾਂ ਟਰਾਂ ਨਾਲ ਕਰ ਲੈਂਦੇ ਹਾਂ ਟਰਾਂਸਲੇਟ, ਉਹ ਵਿੱਚੋਂ ਹੀ ਉੱਡ ਕੇ ਅਕਾਊਂਟ 'ਚ ਪੈਸੇ ਉੱਡ ਗਏ ਪੱਬਜੀ ਦੇ ਜਦੋਂ ਪੈਸੇ ਲੱਗ ਜਾਂਦੇ ਹੈ ਨਾ। ਬਾਕੀ ਇਹ ਆ ਵੀ ਇਹ ਆਪਣਾ ਚੰਗੇ ਮਾੜੇ ਕਰਮ ਫੋਨ ਦੇ ਆ ਵੀ ਜਦੋਂ ਆਪਾਂ ਡਰਾਈਵਿੰਗ ਕਰਦੇ ਹਾਂ, ਕੋਈ ਟਰੱਕ, ਕੋਈ ਕਾਰ, ਕੋਈ ਜੇ ਸੀ ਬੀ, ਕੋਈ ਵੀ ਕਰਦੇ, ਜਦੋਂ ਆਪਾਂ ਫੋਨ 'ਤੇ ਗੱਲ ਕਰਦੇ ਹਾਂ, ਇੱਕ ਵਾਰੀ ਆਪਾਂ ਫੋਨ ਕੰਨ ਨੂੰ ਲਾ ਦਿੰਦੇ, ਇੱਕ ਵਾਰ ਆਪਣਾ ਜਿਹੜਾ ਸਟੀਅਰਿੰਗ 'ਤੇ ਹੁੰਦਾ ਵਾ, ਇੱਕ ਗੇਅਰ 'ਤੇ ਹੁੰਦਾ ਹੱਥ, ਅਤੇ ਉਹ ਪ੍ਰੋਬਲਮ ਕਰਕੇ ਰੱਬ ਨਾ ਕਰੇ ਐਕਸੀਡੈਂਟ ਹੋ ਜਾਂਦੇ, ਕੋਈ ਗਾਂ ਆ ਜਾਏ, ਕੋਈ ਵੱਛਾ ਆ ਜਾਏ, ਕੋਈ ਕੁੱਤੀ ਬਿੱਲੀ ਅੱਗੇ ਆ ਜਾਂਦੀ ਆ। ਇਹਦੇ ਮਾੜੇ ਇਫੈਕਟ ਵੀ ਬੜੇ, ਬੈਡ ਵੀ ਇਫੈਕਟ ਬੜੇ ਫੋਨ ਦੇ। ਫੋਨ ਦੇ ਨਾਲ ਆਪਾਂ ਵੇਖੋ ਹੁਣ ਕੋਈ ਵੀ ਕੋਈ ਵੀ ਕੰਮ ਕਰਨਾ ਆਪਾਂ, ਕੋਈ ਵੀ ਗੱਲਬਾਤ ਕਰਨੀ ਆਪਾਂ ਫੋਨ ਉਸੇ ਟਾਈਮ ਕਰਦੇ ਹੈ ਨਾ। ਫੋਨ ਅੱਜ ਕੱਲ੍ਹ ਇੱਕ ਟੈਕਨੋਲੋਜੀ, ਸੋਸ਼ਲ ਮੀਡੀਆ ਬਹੁਤ ਟੈਕਨੋਲੋਜੀ, ਸੋਸ਼ਲ ਮੀਡੀਆ ਕਰਕੇ ਬੰਦਾ ਵਧੀਆ ਵੀ ਬਣ ਸਕਦਾ ਅਤੇ ਉਹ ਆਪਣੇ ਹੱਥ ਆ, ਉਹ ਆਪਣੇ ਹੱਥ ਵਿੱਚ ਜਿੰਨੀ ਆਪਾਂ ਰੈਮ, ਜੀ ਬੀ, ਐਮ ਬੀ ਪਾਉਂਦੇ ਹਾਂ। ਹੁਣ ਵੇਖੋ ਜਿਹੜਾ ਪ੍ਰੋਬਲਮ ਹੈ ਬੜੀਆਂ ਫੋਨ ਤੋਂ, ਵੇਖੋ ਲੜਾਈਆਂ ਝਗੜੇ ਫੋਨ ਦੇ ਸਾਰੇ ਸਿਸਟਮ ਅਤੇ ਇਸ ਕਰਕੇ।
ਹੁਣ ਵੇਖੋ ਵੀਰ ਜੀ, ਜਿੱਦਾਂ ਆਪਣਾ YouTube 'ਤੇ ਖੋਲ੍ਹਦੇ ਆ, ਇੰਸਟਾਗ੍ਰਾਮ, ਫੇਸਬੁੱਕ, ਉੱਥੇ ਚੰਗੇ ਗੁਣ ਸਿੱਖੋ, ਟੈਕਨੋਲੋਜੀ, ਮੈਡੀਟੇਸ਼ਨ, ਮੋਟੀਵੇਸ਼ਨ ਸਿੱਖੋ, ਹੈ ਨਾ, ਕਿੱਦਾਂ ਤਕਨੀਕ, ਇੰਜੀਨੀਅਰਿੰਗ ਹੋ ਗਿਆ, ਜਿੱਦਾਂ ਇਹੋ ਜਿਹੀਆਂ ਜਿਹੜੇ ਗਿਆਨ ਵਾਲੀਆਂ ਜਿੱਦਾਂ ਬੁੱਕਸ ਪੜ੍ਹਦੇ ਹਾਂ, ਇਤਿਹਾਸਿਕ ਬੁੱਕਸ ਪੜ੍ਹਦੇ ਹਾਂ, ਹਿਸਟਰੀਕਲ ਬੁੱਕਸ ਪੜ੍ਹਦੇ ਹਾਂ, ਕੋਈ ਆਪਾਂ ਨੂੰ ਸਿੱਖ ਧਰਮ ਬਾਰੇ ਕਈ ਪਤਾ, ਕੋਈ ਆਪਣੇ ਜੈਨ ਧਰਮ ਬਾਰੇ ਪੜ੍ਹਦਾ, ਕੋਈ ਚੰਗੇ ਵਿਚਾਰ, ਚੰਗੇ ਮਨ 'ਚ ਮੈਡੀਟੇਸ਼ਨ, ਮੋਟੀਵੇਸ਼ਨ ਪੜ੍ਹੋ। ਇਹ ਮੋਬਾਇਲ ਦਾ ਇਹੋ ਤਾਂ ਬੈਨੀਫਿਟ ਆ ਵੀ ਆਪਣੇ ਬੋਝ 'ਚ ਕੋਈ ਜਿੱਦਾਂ ਹੁਣ ਮੌਸਮ ਦਾ ਪਤਾ ਲੱਗ, ਜਿੱਦਾਂ ਗੂਗਲ ਗੂਗਲ ਮੈਪ ਆਪਣੇ ਹੈ ਨਾ, ਜਿੱਦਾਂ ਕੋਈ ਗੂਗਲ ਮੈਪ, ਜਿੱਦਾਂ ਹੁਣ ਗੂਗਲ ਪੇ ਚੱਲ ਰਿਹਾ ਹੈ ਨਾ, ਟ੍ਰਾਂਸਫਰ ਕਰ ਸਕਦੇ ਆਪਾਂ ਫੋਨਪੇ, ਪੇਟੀਐਮ, ਹੈ ਨਾ, ਕਿੰਨਾ ਬੈਨੀਫਿਟ ਫੋਨ ਦਾ ਹੈ ਨਾ। ਇਹਨੂੰ ਚੰਗੇ ਪਾਸੇ ਖੜੋ। ਯੂਟਿਊਬ 'ਤੇ ਕੋਈ ਇਤਿਹਾਸਿਕ ਚੀਜ਼ਾਂ ਫੜੋ ਕੋਈ। ਚਲੋ ਮੈਨੂੰ ਜਿੱਦਾਂ ਸ਼ੌਂਕ ਢਾਡੀ ਕਵੀਸ਼ਰੀ ਹੈ ਨਾ ਹੋ ਗਿਆ, ਇੱਦਾਂ ਵਧੀਆ ਵਧੀਆ। ਜਿੱਦਾਂ ਹੁਣ ਕਈਆਂ ਨੂੰ ਸ਼ੌਂਕ ਧਾਰਮਿਕ ਗੱਲਾਂ ਸੁਣਨ ਦਾ, ਕਈਆਂ ਨੂੰ ਸ਼ੌਂਕ ਹੁੰਦਾ ਗਾਣੇ ਸੁਣਨ ਦਾ, ਕਈਆਂ ਨੂੰ ਸ਼ੌਂਕ ਹੁੰਦਾ ਵੀ ਧਾਰਮਿਕ ਗੱਲਾਂ ਸੁਣੀਏ, ਢਾਡੀ ਕਵੀਸ਼ਰੀ ਹੋ ਗਿਆ, ਹੈ ਨਾ। ਚੰਗੇ ਪਾਸੇ ਫੋਨ ਦੀ ਵਰਤੋਂ ਕਰੀਏ ਆਪਾਂ। ਜੇ ਬਾਕੀ ਤਾਂ ਅੱਖਾਂ ਤਾਂ ਖਰਾਬ ਕਰਨੀਆਂ ਹੀ ਆ ਫੋਨ। ਜੇ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਰਜਾਈਆਂ 'ਚ ਆਪਾਂ ਲੈ ਕੇ ਫੋਨ ਗੇਮਾਂ ਖੇਡੀਏ, ਫੋਨ ਨੇ ਨਹੀਂ ਕਦੀ ਕਿਹਾ ਵੀ ਮੈਨੂੰ ਨਾ, ਉਹਨੇ ਬਸ ਚਾਰਜ ਮੰਗਣਾ, ਇੱਕ ਵਾਰੀ ਰੋਟੀ ਚਾਹ ਮੰਗ ਲੈਂਦਾ, ਫਿਰ ਰਾਤ ਦੇ ਬਾਰਾਂ ਵਜੇ ਤੱਕ। ਇਹ ਆਪਣੇ ਹੱਥ ਹੀ ਹੈ ਫੋਨ ਨੂੰ ਚੰਗੇ ਪਾਸੇ ਲਾਉਣਾ, ਮਾੜੇ ਪਾਸੇ ਲਾਉਣਾ। ਫੋਨ ਦੀ ਦੁਰਵਰਤੋਂ ਨਾ ਕਰੋ। ਫੋਨ ਦੇ ਚੱਕਰ 'ਚ ਲੋਕਾਂ ਦੀਆਂ ਅੱਖਾਂ ਜਲ ਗਈਆਂ ਵੇਖੋ, ਹੈ ਨਾ, ਲੋਕ ਕੋਮਾ 'ਚ ਚਲ ਗਏ, ਡਿਪਰੈਸ਼ਨ 'ਚ ਹੋ ਜਾਂਦੇ ਜਦੋਂ ਗੇਮਾਂ ਖੇਡਦੇ ਆ। ਕੋਈ ਚੰਗੇ ਸੌਂਗ ਸੁਣੋ, ਧਾਰਮਿਕ ਸੌਂਗ ਸੁਣੋ, ਕੋਈ ਬਾਣੀ ਨਾਲ ਜੁੜੋ, ਕੋਈ ਚੰਗੇ ਵਿਚਾਰ ਸੁਣੋ, ਕੋਈ ਪ੍ਰੋਫੈਸਰ, ਕੋਈ ਅਲਬਰਟ ਆਇਨਸਟਾਈਨ ਦਾ ਵੇਖੋ ਦਿਮਾਗ ਕਿੰਨਾ ਹੀ ਹੋਣਾ। ਇੱਦਾਂ ਬੱਚੇ ਪੜ੍ਹ ਪੜ੍ਹ ਕੇ। ਹਾਂਜੀ, ਮੈਂ ਤਾਂ ਵੀਰ ਜੀ ਬੇਨਤੀ ਕਰ ਸਕਦਾ ਵੀ ਫੋਨ ਦੀ ਚੰਗੇ ਪਾਸੇ, ਮੈਂ ਨਹੀਂ ਕਹਿੰਦਾ ਵੀ ਫੋਨ ਨਾ ਚਲਾਓ, ਫੋਨ ਚਲਾਓ, ਚੰਗੇ ਪਾਸੇ ਚਲਾਓ, ਨੌਲੇਜ ਬੜੀ ਫੋਨ 'ਚ। ਫੋਨ ਦੇ ਚੰਗੇ ਪਾਸੇ ਇੰਸਟਾਗ੍ਰਾਮ, ਫੇਸਬੁੱਕ, ਇਹ ਨਹੀਂ ਵੀ ਰੀਲਾਂ ਬਣਾਉਣਾ ਆਪਣੇ ਆਪਣੇ ਨਿੱਕੇ ਨਿੱਕੇ ਮੁੰਡੇ, ਯੰਗ ਮੁੰਡੇ ਕਈ ਟ੍ਰੇਨਾਂ ਦੇ ਥੱਲੇ ਲੰਮੇ ਪੈ ਕੇ ਰੀਲਾਂ ਬਣਾਈ ਜਾਣਗੇ, ਦੱਸ ਇੱਦਾਂ ਹੀ ਫੇਮਸ ਹੋਣਾ? ਕੋਈ ਚੰਗੇ ਗਾਈਡੈਂਸ, ਕੋਈ ਸ਼ਹਿਰੋ ਸ਼ਾਇਰੀ, ਕੋਈ ਵਧੀਆ ਮਤਲਬ ਟੋਪਿਕ, ਜਿੱਦਾਂ ਆਪਾਂ ਵਲੋਗ ਬਣਾਉਂਦੇ ਪੱਟੀ ਸ਼ਹਿਰ ਤੋਂ, ਅਸੀਂ ਦੋਵੇਂ ਵਲੋਗ ਬਣਾਉਂਦੇ, ਕੋਈ ਟੋਪਿਕਾਂ 'ਤੇ ਕੋਈ ਸਿੱਖਿਆ ਦਿਓ, ਕੋਈ ਦੁਰਘਟਨਾ, ਕੋਈ ਨਸ਼ਿਆਂ ਤੋਂ ਦੂਰ ਕਰਨ ਦਾ ਟੋਪਿਕ ਦੱਸੋ, ਕੋਈ ਇਹੋ ਜਿਹੀ ਸਿੱਖਿਆ ਬਾਰੇ, ਕੋਈ ਖੇਡਾਂ ਬਾਰੇ ਬੋਲੋ, ਇੱਦਾਂ ਦੇ ਵਿਚਾਰ ਟੋਪਿਕ ਇੱਦਾਂ ਕਰਕੇ ਵਧੀਆ ਵਿਚਾਰ, ਵਧੀਆ ਗੁਣ ਬਖਸ਼ੇ ਆ। ਫੋਨ ਦਾ ਇਹੋ ਮਤਲਬ, ਫੋਨ ਚੰਗੇ ਪਾਸੇ ਲਾਓ। ਇਸ ਕਰਕੇ ਬੇਨਤੀ ਹੈ ਵੀ ਚੰਗੇ ਪਾਸੇ ਫੋਨ ਨੂੰ ਲਾਓ, ਦੁਰਵਰਤੋਂ ਨਾ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।